ਪ੍ਰਾਰਾਮ ਜੀਤ ਕੌਰ ਤੇ ਤੁਹਾਡੇ ਘਰ ਦੇ ਹਾਲਾਤ ਬਹੁਤ ਮਾੜੇ ਸੀ ਅ ਸਰਪੰਸਾਦ ਮੇਜ ਸਿੰਘ ਨੇ ਸਾਡੀ ਬਹੁਤ ਮਦਦ ਕੀਤੀ ਆ ਤੁਹਾਡੇ ਬਾਲਿਆਂ ਵਾਲੇ ਕੋਠੇ ਹੀ ਟੁੱਟੇ ਸੀ ਬਾਲੇ ਜਿਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਆਪਣੇ ਕੋਲੇ ਪੈਸੇ ਲਾ ਕੇ ਸਾਡੇ ਨੂੰ ਦਿੱਤੀ ਮਦਦ ਦਿੱਤੀ ਆ ਹਾਂ ਜੀ ਪਰਮਾਤਮਾ ਨੇ ਕੋਈ ਨਵਸੀਲਾ ਲਾਇਆ ਤੇ ਇਹਨਾਂ ਨੇ ਭੇਜਿਆ ਤੁਹਾਡੀ ਮਦਦ ਕੀਤੀ ਜਿਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਸਰਪੰਸਾਦ ਦਾ ਤੇ ਆਪਣੇ ਕੋਲੇ ਪਾਕੇਟ ਵੀ ਛਕਿਆ ਆਪਣੇ ਤੋਂ ਲਾਇਆ ਨਹੀਂ ਹਾਂ ਜੀ ਇਹਨਾਂ ਨੂੰ ਪ੍ਰਮਾਤਮਾ ਨੇ ਭੇਜਿਆ ਵਾ ਕਿ ਇਹਨਾਂ ਨੂੰ ਹਰ ਬਰਕਤ ਹੋ ਜਾਵੇ ਹੋਰਾਂ ਨੂੰ ਵੀ ਮਦਦ ਕਰੇ। ਵਾਏ ਦੀ ਖਾਲਸਾ ਵਾਏ ਦੀ ਖਾਲਸਾ। ਅਕਿ ਸਰਦਾਰ ਜੀ ਸਾਡੇ ਸਪੁੱਲ ਸਾਹਿਬ ਮਹਾਰਾਜ ਜੀ ਨੇ ਮੇਰੇ ਤੇ ਕਿਰਪਾ ਕੀਤੀ ਪ੍ਰਮਾਤਮਾ ਨੇ ਬਹੁਤ ਵਧੀਆ ਬਲ ਬਖਸ਼ਿਆ ਇਹਨਾਂ ਨੂੰ ਜੱਦੀ ਕਲਾ ਦਿੱਤਾ ਇਹਨਾਂ ਨੂੰ ਬਹੁਤ ਜ਼ਿਆਦਾ ਕਿਰਪਾ ਕਰਨ ਦੇ ਆਪਾਂ ਹੈ ਲਾਉਂਦੇ ਆ ਕੋਥੇ ਪਾਗ ਦੇਂਦੇ ਆ ਬਹੁਤ ਵਧੀਆ ਜਿਦਾ ਧੰਨਵਾਦ ਚੰਨ ਲਿਆ। महाराज ने परमात्मा ने बहुत बढ़िया बंदा का लेके साथ को बड़ी कृपा की दिया अपने को भी पैलाला आगे कोठे पौंदे ने महाराज ने ने चरती कलाच रखे सरदार मेजर सिंह सतपुर साहब सतजी का जी सब तो पहला मैं उस परमेश्वर का धन्यवाद करदा हां जिस परमेश्वर ने सालू ए दिन आज बखालया है सब तो पहला मैं पाजी ਨੇਜਰ ਸਰਜੀ ਵਪਾਰਾ ਦਾ ਬਹੁਤ ਬਹੁਤ ਧੰਨਵਾਦ ਇਹਦੇ ਪਰਿਵਾਰ ਦਾ ਇਹਦੇ ਬੱਚਿਆਂ ਦਾ ਸਾਡੇ ਜਿਹੜੇ ਕਮਰੇ ਸੀ ਮੇਰੀ ਫਿਰਦਾ ਸੀ ਇਹਨਾਂ ਨੇ ਮੇਰੇ ਕਮਰੇ ਜਿਹੜੇ ਬਣਵਾ ਕੇ ਦਿੱਤੇ ਸੀ ਕਿਉਂਕਿ ਜਦੋਂ ਸਾਡੇ ਕਮਰੇ ਚੋਂਦੇ ਹੁੰਦੇ ਸੀ ਤੇ ਸਾਡਾ ਬੜਾ ਮਾਰਾ ਹਾਲ ਸੀ ਅਸੀਂ ਦੋ ਜੀ ਹੱਡੀ ਕਹਿ ਪੂਆ ਤੇ ਇਹਨਾਂ ਨੇ ਮੈਨੂੰ ਫੋਨ ਕਰਦਾ ਤੇ ਇਹਨਾਂ ਨੇ ਕਿਹਾ ਜੀ ਅਸੀਂ ਤੇਰੇ ਕਮਰੇ ਬਣਵਾਵਾਂਗੇ ਇਹ ਜਿਹੜੇ ਕਮਰੇ ਬਣਾਏ ਨੇ ਇਹਨਾਂ ਨੇ ਕੋਈ ਗਰਾਡ ਦੇ ਵਿੱਚੋਂ ਨਹੀਂ ਬਣਾਏ ਨੇਜਰ ਸਰਜੀ ਵਪਾਰਾ ਟਾਈਮ ਨਹੀਂ ਲੰਘਾ ਦੇ ਸੀ ਬਾਰਸ ਹੋ ਰਹੀ ਸੀ ਤੇ ਇਹਨਾਂ ਨੇ ਸਾਡੇ ਵੱਲ ਵੇਖਿਆ ਤੇ ਇਹਨਾਂ ਨੇ ਆਪਣੀ ਪਾਵਰ ਦੇ ਵਿੱਚੋਂ ਆਪਣੇ ਦਾਨ ਦੇ ਵਿੱਚੋਂ ਦਾਨ ਦੇ ਕੇ ਤੇ ਇਹਨਾਂ ਨੇ ਸਾਡੇ ਜਿਹੜੇ ਕਮਰੇ ਬਣਵਾਏ ਨੇ ਤੇ ਇਹਨਾਂ ਨੇ ਮੈਂ ਇਹ ਗੱਲ ਕਹਿੰਦਾ ਕਿ ਕੰਦੇ ਭਾਜੀ ਕੰਦੇ ਬਣਵਾਵਾ ਅਸੀਂ ਦੋ ਜੀ ਹੈਲਦੀ ਕਾ ਬੱਚੇ ਬੜੇ ਛੋਟੇ ਛੋਟੇ ਨੇ ਤੇ ਇਹਨਾਂ ਨੇ ਮੇਰੀ ਬਹੁਤ ਬਹੁਤ ਮਦਦ ਕੀਤੀ ਆ ਪਰ ਪ੍ਰਮਾਤਮਾ ਖੁਦਾ ਇਹਦਾ ਤੇ ਮਿਹਰ ਕਰੇ ਕਿਰਪਾ ਕਰੇ ਮੈਂ ਮੇਜਰ ਸਿੰਘ ਸਰਪੰਚ ਗ੍ਰਾਮ ਪੰਚਾਇਤ ਡੱਲਾ ਬਲਾਕ ਕਾ ਦੀਆਂ ਸੋ ਫਿਲਹਾਲ ਅਜੇ ਨਵੇਂ-ਨਵੇਂ ਸਰਪੰਚ ਬਣੇ ਕੋਈ ਗ੍ਰਾਂਟ ਨਹੀਂ ਸੀਗੀ ਸਾਡੇ ਕੋਲ ਅਸੀਂ ਆਪਣੀ ਜੇਬ ਚੋਂ ਕੁਝ ਆਪਣੇ ਸਾਥੀਆਂ ਦੀ ਮਦਦ ਕਰਕੇ ਇਸ ਗਰੀਬ ਪਰਿਵਾਰ ਦਾ ਜਿਹਦਾ ਨਾਂ ਸੁੱਖਾ ਉਰਫ ਡੋਡੀ ਵੀ ਇਹਨੂੰ ਕਹਿੰਦੇ ਨੇ ਪਿੰਡ ਡੱਲੇ ਦੇ ਰਹਿਣ ਵਾਲਾ ਇਹਦਾ ਘਰ ਜਦੋਂ ਆਪਾਂ ਦੇਖਿਆ ਤੇ ਬਹੁਤ ਮਾੜੇ ਹਾਲਾਤ ਸੀਗੇ ਸੋ ਫਿਰ ਅਸੀਂ ਆਪਣੇ ਸਾਥੀਆਂ ਨਾਲ ਸਲਾਹ ਕਰਕੇ ਇਸ ਦੇ ਘਰ ਦੀ ਤਿਆਰੀ ਸ਼ੁਰੂ ਕੀਤੀ ਸੋ ਤਿਆਰੀ ਹੁੰਦਿਆਂ ਹੁੰਦਿਆਂ ਥੋੜਾ ਟਾਈਮ ਲੱਗਾ ਪਰ ਅੱਜ ਗੁਰੂ ਮਹਾਰਾਜ ਦੀ ਕਿਰਪਾ ਨਾਲ ਤੁਸੀਂ ਵੇਖ ਸਕਦੇ ਜੇ ਅੱਜ ਲੈਂਟਰ ਦੀ ਫੁੱਲ ਬਟਾਫੁੱਲ ਤਿਆਰੀ ਆ ਔਰ 10 ਮਿੰਟ ਚ ਜਿਹੜਾ ਸਾਰਾ ਲੈਂਟਰ ਪੈਣਾ ਸਟਾਰਟ ਹੋ ਜਾਣਾ ਸੋ ਅਸੀਂ ਤੇ ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਰੱਖੇ ਸਾਡੇ ਭਰਾਵਾਂ ਦੇ ਜਿਹੜੇ ਸਾਡੀ ਬਾਹ ਫੜਦੇ ਆ ਸੋ ਇਸੇ ਤਰ੍ਹਾਂ ਗਰੀਬਾਂ ਦੀ ਮਦਦ ਕਰਦੇ ਰਹੀਏ ਇਹ ਕੋਈ ਸਰਕਾਰੀ ਪੈਸੇ ਜਾਂ ਕਿਸ ਤਰ੍ਹਾਂ ਨਹੀਂ ਅਸੀਂ ਬਣਾ ਰਹੇ ਆਪ ਪਾਕਟ ਚੋਂ ਪੈਸੇ ਲਾ ਕੇ ਇਸ ਗਰੀਬ ਪਰਿਵਾਰ ਦਾ ਘਰ ਬਣਾ ਰਹੇ ਆ ਸੋ ਪਿੱਛੇ ਕੱਲ 2-4 ਦਿਨ ਦੀ ਠਹਿਰ ਕੇ ਗੱਲ ਇੱਕ ਲੈਂਟਰ ਅਸੀਂ ਪਹਿਲਾਂ ਪਾ ਚੁੱਕੇ ਆ ਜਿੰਦੇ ਵੀਰ ਦਾ ਉਹ ਵੀ ਬਹੁਤ ਖੁਸ਼ ਆ ਅੱਜ ਤੇ ਅੱਗੇ ਇਸ ਤੋਂ ਬਾਅਦਾਂ ਇੱਕ ਘਰ ਹੋਰ ਤਿਆਰ ਹੋ ਰਿਹਾ ਉਹਨਾਂ ਦੇ ਵੀ ਥੋੜੇ ਦਿਨਾਂ ਚ ਹੀ ਲੈਂਟਰ ਗੁਰੂ ਮਾਰਾ ਦੀ ਕਿਰਪਾ ਨਾਲ ਪਾ ਦਾਂਗੇ ਐਸੇ ਤੇ ਵੇਖੋ ਬਹੁਤ ਲੱਗਦੇ ਨੇ ਪਰ ਹੁਣ ਉਹਨਾਂ ਨੇ ਗਰੀਬ ਪਰਿਵਾਰ ਨੇ ਉਹਨਾਂ ਆਪ ਵੀ ਹੱਥੀਂ ਮਿਹਨਤ ਬੜੀ ਕੀਤੀ ਦੋਹਾਂ ਜੀਆਂ ਨੇ ਹੈਗੇ ਹੈਂਡੀਕੈਪਟ ਆ ਪਰ ਖੁਦ ਬਜਰੀ ਕੁੱਟਦਾ ਖੁਦ ਆਪ ਨਾਲ ਮਿਸਤਰੀਆਂ ਨਾਲ ਲੱਗਦਾ ਜਿੰਨੇ ਜੋਗਾ ਸੋ ਇੱਥੇ ਵੀ ਇਹ ਪਰਿਵਾਰ ਦੀ ਵੀ ਗੱਲ ਕਰੀਏ ਤੇ ਇਹ ਵੀ ਲੇਬਰ ਦਾ ਕੰਮ ਖੁਦ ਨਾਲ ਆਪ ਲੱਗੇ ਹੋਏ ਆ ਚਲੋ ਅਸੀਂ ਕੁਝ ਸੀਮਿੰਟ ਰੇਤਾ ਬਜਰੀ ਜਾਂ ਇਟਾਂ ਵਗੈਰਾ ਦੇਤੀਆਂ ਬਾਕੀ ਆਪ ਮਿਹਨਤ ਪਰਵਾਰ ਕਰ ਰਹੇ ਨੇ ਸੋ ਮਟੀਰੀਅਲ ਦਾ ਲਗਭਗ ਕੋਈ 3 ਲੱਖ ਦੇ ਕਰੀਬ ਕਰੀਬ ਜਿਹੜਾ ਖਰਚਾ ਹੁਣ ਤੱਕ ਆ ਚੁੱਕਾ ਵਾ